ਦੋਸਤੋ, ਅੱਗੇ ਅੱਗੇ ਜ਼ਮਾਨਾ ਬਹੁਤ ਖਰਾਬ ਆ ਰਿਹਾ ਹੈ। Instagram ਤੇ ਨੱਚਕੇ ਰੀਲਾਂ ਬਣਾਉਣ ਦੀ ਜਗ੍ਹਾ ਆਪਣੀ ਬੱਚੀਆਂ ਨੂੰ ਸੈਲਫ ਡਿਫੈਂਸ ਯਾਨੀ ਗੱਤਕਾ, ਕਰਾਟੇ ਜਾਂ ਕੋਈ ਹੋਰ ਮਾਰਸ਼ਲ ਆਰਟ ਜ਼ਰੂਰ ਸਿਖਾਓ।
ਨਹੀਂ, ਜੇ ਤੁਹਾਨੂੰ ਕੋਈ ਸਿਖਾਵੇ ਕਰਾਟੇ, ਹੁਣ ਸਿੱਖਣਾ ਚਾਹੋਗੇ ਤੁਸੀਂ?
ਸਿੱਖ ਲੈਂਗੇ, ਸਿਖਾਓ ਤੁਸੀਂ। ਫਿਰ ਬਲੰਗੜਾ ਖੇਲੇ ਕਰਦੇ ਦਰਖਤਾਂ ਪਰ ਚੜ੍ਹ ਕੇ। इनका जमाना बहुत अच्छा लगा जी, ਸਾਡਾ ਜਮਾਨਾ ਤਾਂ ਐਸਾ ਸਾਨੂੰ ਤਾਂ ਪਤਾ ਹੀ ਨਹੀਂ ਜੀ, ਸਾਨੂੰ ਤਾਂ ਕੋਈ ਪੰਜ ਤੇ ਹੀ ਪੜ੍ਹਾ ਕੇ ਅ, ਫਿਰ ਦੂਏ ਪਿੰਡ ਚ ਹੈ ਤੇ ਸਕੂਲ ਚ ਭੇਜਿਆ ਨਹੀਂ ਤਾਂ।
ਹਾਂ ਜੇ ਹਾਂ
ਇਹ ਹੈ ਛੋਟੇ ਜਿਹੇ ਕੱਦ ਵਾਲੀ ਹੈ, ਪਰ ਜਿੱਤ ਕੇ ਬਹੁਤ ਆਵਾਜ਼।
ਹਾਂ ਮੈਂ ਮੈਂ ਵੀ।
ਹਾਂ, ਬਹੁਤ ਮੈਡਲ ਮਿਲੇ ਵੇ ਜੀ ਇਹਨੂੰ।
ਪੰਜਾਬ ਦੀਆਂ ਧੀਆਂ, ਜੋ ਅਸਲ ਵਿੱਚ ਮਾਈ ਭਾਗੋ ਦੀਆਂ ਵਾਰਸਾਂ ਹਨ, ਉਹਨਾਂ ਬੱਚਿਆਂ ਨੂੰ ਆਪਣੇ ਅਸਲ ਕਿਰਦਾਰ ਵੱਲ ਮੋੜਨ ਲਈ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਸ ਪਿੰਡ ਵਾਂਗ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਹੈ। ਆਓ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵਕਤ Banur ਮੌਜੂਦ ਹਾਂ, Butta Singh Wala ਪਿੰਡ ਦੇ ਵਿੱਚ। ਪਿੱਛੇ ਮੇਰੇ ਗੁਰਦੁਆਰਾ ਸਾਹਿਬ ਮੌਜੂਦ ਹੈ, ਗੁਰਦੁਆਰਾ ਸਿੰਘ ਸ਼ਹੀਦਾਂ, ਜਿੱਥੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਯੁੱਧ ਲੜਿਆ ਸੀ, ਮੁਗਲਾਂ ਨੂੰ ਸੋਧਿਆ ਸੀ। ਤੇ ਉਹਨਾਂ ਹੀ ਕਦਮਾਂ ਦੇ ਉੱਤੇ ਚੱਲਦਿਆਂ ਹੋਈਆਂ ਸਾਡੀਆਂ ਭੈਣਾਂ, ਮੈਂ ਇਸ ਅਸਥਾਨ ਦੇ ਉੱਤੇ ਦਰਸ਼ਨ ਕਰਨ ਆਇਆ ਸੀ ਤੇ ਮੈਂ ਬੜਾ ਖੁਸ਼ ਹੋਇਆ ਵੇਖ ਕੇ ਵੀ ਇੱਥੇ ਜਿਹੜੀਆਂ ਸਾਡੀਆਂ ਭੈਣਾਂ ਨੇ, ਇਹ ਰੋਜ਼ ਇੱਥੇ ਕਰਾਟੇ ਸਿੱਖਦੀਆਂ ਨੇ। ਤੇ ਇੱਕ ਵਾਰੀ ਚਲੋ ਪਹਿਲਾਂ ਤੁਹਾਨੂੰ ਕਰਾਟੇ ਵਿਖਾਈਏ ਥੋੜ੍ਹੇ ਜਿਹੇ ਨਮੂਨਾ। ਸੋ ਇਹ ਬੜੀ ਟੈਕਨੀਕਲ ਗੇਮ ਹੁੰਦੀ ਹੈ, ਪੁਆਇੰਟਾਂ ਦਾ ਬੜਾ ਹਿਸਾਬ ਰੱਖਣਾ ਪੈਂਦਾ ਹੈ। ਹੁਣ ਦੇਖੋ ਗਲਵਸ ਵੀ ਪਾਏ ਹੋਏ ਆ ਵੀ ਇੰਜਰੀ ਵੀ ਨਾ ਹੋ ਜਾਵੇ, ਪੂਰਾ ਹਿਸਾਬ ਰੱਖਣਾ ਪੈਂਦਾ। ਗੱਲ ਕਰ ਲਈ ਤੁਹਾਡੇ ਨਾਲ ਤੇ ਮੈਂ ਸਭ ਤੋਂ ਪਹਿਲਾਂ ਚਾਹੁੰਦਾ ਕਿ ਅ, ਤੁਸੀਂ ਥੋੜ੍ਹਾ ਜਿਹਾ ਸਾਨੂੰ ਪਹਿਲਾਂ ਤਾਂ ਆਪਣਾ ਨਾਂ ਦੱਸੋ ਤੇ ਫਿਰ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੇਰਾ ਨਾਮ ਦੁਪਿੰਦਰ ਹੈ, ਮੈਂ ਪਲੱਸ ਟੂ 'ਚ ਪੜ੍ਹਦੀ ਹਾਂ।
ਪਲੱਸ ਟੂ 'ਚ। ਤੁਸੀਂ ਬੇਟਾ?
ਜੀ, ਮੈਂ ਟੈਂਥ ਕਲਾਸ 'ਚ ਪੜ੍ਹਦੀ ਹਾਂ।
ਨਾਂ ਕੀ ਤੁਹਾਡਾ?
ਮਨਪ੍ਰੀਤ।
ਮਨਪ੍ਰੀਤ। ਤੇ ਤੁ- ਮਨਪ੍ਰੀਤ ਕੌਰ ਜ਼ਰੂਰ ਬੋਲਿਆ ਕਰੋ। ਹਾਂਜੀ,
ਮੇਰਾ ਨਾਮ ਕਮਲਪ੍ਰੀਤ ਕੌਰ ਹੈ, ਮੈਂ ਦਸਵੀਂ ਕਲਾਸ 'ਚ ਪੜ੍ਹਦੀ।
ਠੀਕ ਹੈ। ਤੁਸੀਂ?
ਮੇਰਾ ਨਾਮ ਹਰਗੁਣ ਕੌਰ ਹੈ, ਮੈਂ ਦਸਵੀਂ ਜਮਾਤ ਵਿੱਚ ਪੜ੍ਹਦੀ ਹਾਂ।
ਤੁਸੀਂ ਜੀ?
ਮੇਰਾ ਨਾਮ ਰੱਜੇ, ਮੈਂ ਟਵੈਲਥ 'ਚ ਪੜ੍ਹਦੀ ਹਾਂ।
ਟਵੈਲਥ 'ਚ। ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ ਸਾਰੇ? ਆਜੋ ਇਕੱਠੇ ਹੋ ਜਾਓ ਥੋੜ੍ਹਾ ਜਿਹਾ। ਕਿਹੜੇ ਸਕੂਲ 'ਚ ਪੜ੍ਹਦੇ ਹੋ?
Government senior secondary smart school Butta Singh Wala.
ਇਸੇ ਪਿੰਡ 'ਚ ਸਕੂਲ ਹੈ, ਗੌਰਮੈਂਟ ਸਕੂਲ ਹੈ। ਠੀਕ ਹੈ। ਤੇ ਇੱਕ ਹੋਰ ਚੀਜ਼ ਦੇਖੋ ਸਿੱਖਣ ਵਾਲੀ ਹੈ, ਲੋਕੀ ਅੱਜ ਕੱਲ੍ਹ ਬੜਾ ਖਰਚਾ ਕਰਦੇ ਹੈ, ਸਕੂਲਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ ਲੱਖਾਂ ਲੱਖਾਂ ਰੁਪਏ ਹੈ ਇਸ ਵਕਤ, ਲੇਕਿਨ ਜਿਹੜੇ ਗੌਰਮੈਂਟ ਸਕੂਲ ਹੈ, ਜਿਨ੍ਹਾਂ ਨੇ ਕਹਿੰਦੇ ਕੁਝ ਬਣਨਾ ਹੈ, ਉਹ ਸਰਕਾਰੀ ਸਕੂਲ 'ਚ ਪੜ੍ਹ ਕੇ ਹੀ ਬਣ ਜਾਂਦੇ ਆ, ਹੈ ਨਾ? ਇਹ ਫਿਰ ਲਗਨ ਕਿੱਦਾਂ ਲੱਗੀ, ਕਿੰਨੀ ਉਮਰ ਤੋਂ ਸਿੱਖ ਰਹੇ ਹੋ? ਤੇ ਮੈਂ ਇੱਕ ਹੋਰ ਚੀਜ਼ ਦੱਸਦਾ, ਪਹਿਲਾਂ ਤਾਂ ਇਹਨੂੰ ਪੁੱਛ, ਦੁਪਿੰਦਰ ਕੌਰ ਹੈ ਤੁਹਾਡਾ ਨਾਂ? ਦੁਪਿੰਦਰ ਕੌਰ ਨਾ ਵੈਸੇ ਦੇਖਣ ਨੂੰ ਛੋਟੀ ਜਿਹੀ ਲੱਗਦੀ ਹੈ। ਅੱਛਾ, ਕਿ- ਕਿੰਨਾ ਕੁ ਕਿੱਥੇ ਤੱਕ ਖੇਡੇ ਹੋਏ ਹੋ, ਕਿਹੜੀ ਬੈਲਟ ਹੈ ਤੁਹਾਡੇ ਕੋਲ?
ਮੇਰੇ ਕੋਲ ਪਰਪਲ ਬੈਲਟ ਹੈ ਅਤੇ ਮੈਂ ਸੈਕਿੰਡ ਟਾਈਮ ਨੈਸ਼ਨਲ ਪਲੇਅਰ ਮਤਲਬ ਰਹਿ ਚੁੱਕੀ ਹਾਂ।
ਹਾਂ, ਤੇ ਵੈਸੇ ਨਾ ਇਹਦੀ ਸ਼ਕਲ ਸੂਰਤ ਸਾਰਿਆਂ ਦੀ ਬੜੀ ਭੋਲੀ ਹੈ, ਤੇ ਹੁਣ ਜਦੋਂ ਲੜ ਰਹੀਆਂ ਸੀ ਨਾ ਫਿਰ ਪਤਾ ਲੱਗਦਾ, ਜਦੋਂ ਇੱਕ ਦੂਜੇ ਦੇ ਉੱਤੇ ਲੱਤਾਂ ਘੁਮਾ ਘੁਮਾ ਕੇ ਮਾਰਦੀਆਂ ਫਿਰ ਪਤਾ ਲੱਗਦਾ। ਕਦੇ ਵੈਸੇ ਕਦੇ ਅਹ, ਹੁੰਦਾ ਤੁਹਾਡਾ ਕਦੇ ਕਦੇ ਕੋਈ ਪੰਗਾ ਲੈ ਲਿਆ ਹੋਵੇ ਕਿਸੇ ਨੇ, ਹੋਇਆ ਕਦੇ ਇਦਾਂ?
ਸੈਲਫ ਡਿਫੈਂਸ ਜਿਵੇਂ ਕਲਾਸਿਸ ਲੈਂਦੇ ਆ, ਕਈ ਵਾਰ ਹੁੰਦੇ ਆ ਕਿ ਕੋਈ ਬੱਚਾ ਚਲੋ ਆ ਜਾਂਦਾ ਟੀਚਰਾਂ 'ਚ ਕਰਨ ਕਿ ਹਾਂ ਚੱਲ ਕੀ ਹੈ ਕਰਾਟੇ ਇਹ ਵੋ, ਫਿਰ ਹੋ ਜਾਂਦਾ ਕਦੇ ਕਦਾਰ ਵੈਸੇ, ਅਦਰਵਾਈਜ਼ ਮਿਸਯੂਜ਼ ਤਾਂ ਕੀਤਾ ਨਹੀਂ ਕਦੇ ਗੇਮ ਦਾ।
ਹਾਂ ਹੂੰ ਹੂੰ ਅੱਛਾ, ਠੀਕ ਹੈ। ਅੱਛਾ, ਵੈਸੇ ਕਦੇ ਅ, ਲੰਘਦੇ ਵੜਦੇ, ਕਦੇ ਬੱਸ 'ਚ ਸਫ਼ਰ ਕਰਦੇ, ਉੱਦਾਂ ਕਦੇ ਹੋਇਆ ਤੁਹਾਡੇ ਨਾਲ ਕੋਈ ਇੰਸੀਡੈਂਟ?
ਆ ਵੈਸੇ ਹੁੰਦੇ ਹੀ ਰਹਿੰਦਾ, ਕੋਈ ਉਹ ਤਾਂ ਐ ਨਹੀਂ ਵੱਡੀ ਗੱਲ, ਚਲੋ ਹੱਸ ਕੇ ਟਾਲ ਦਿੰਦੇ ਆ ਕਿ ਚਲੋ ਕੋਈ ਨਹੀਂ।
ਅੱਛਾ। ਅੱਛਾ ਅੱਛਾ, ਲੋੜ ਨਹੀਂ ਪੈਂਦੀ ਕਰਾਟੇ ਕਰਨ ਦੀ?
ਨਹੀਂ, ਕਦੀ ਐਵੇਂ ਪਿਆ ਫਿਰ ਤਾਂ ਡੈਫੀਨੇਟਲੀ ਕਿ ਚਲੋ।
ਜੇ ਜੇ ਲੋੜ ਪੈ ਜੇ ਫਿਰ ਕਰ ਕਰ ਦਾਂਗੇ, ਚੱਕ ਦਾਂਗੇ ਫੱਟੇ ਹੈ।
ਹਾਂਜੀ, ਜ਼ਰੂਰ।
ਠੀਕ ਹੈ, ਠੀਕ ਹੈ, ਠੀਕ ਹੈ। ਕਿਹੜੀ ਉਮਰ 'ਚ ਸਿੱਖਣ ਲੱਗੇ ਸੀ ਤੁਸੀਂ?
ਜੀ, ਮੈਂ ਬਾਰਾਂ ਸਾਲ ਤੋਂ ਸਿੱਖ ਰਹੀ ਹਾਂ।
ਬਾਰਾਂ ਸਾਲ ਤੋਂ। ਹੁਣ ਕਿਹੜੀ ਬੈਲਟ ਹੈ ਤੁਹਾਡੇ ਕੋਲ?
ਹਾਂ ਹਾਂਜੀ।
ਗ੍ਰੀਨ ਬੈਲਟ ਹੈ। ਅੱਛਾ, ਟੋਟਲ ਬੈਲਟਾਂ ਕਿੰਨੀਆਂ ਹੁੰਦੀਆਂ ਇਹ 'ਚ?
ਸੈਵਨ ਬੈਲਟਾਂ ਹੁੰਦੀਆਂ ਨੇ।
ਤੇ ਗ੍ਰੀਨ ਵਾਲੀ ਕਿਹੜੇ ਨੰਬਰ ਦੀ ਆ?
ਇਹ ਫੋਰਥ ਜਾਂ ਫਿਫਥ ਨੰਬਰ 'ਤੇ ਆਉਂਦੀ ਆ।
ਅੱਛਾ, ਤੇ ਤੁਸੀਂ ਕਿੰਨਾ ਖੇਡੇ ਹੋਏ ਹੋ?
ਹਾਂਜੀ। ਮੈਂ ਸਟੇਟ ਪਲੇਅਰ ਰਹਿ ਚੁੱਕੀ ਹਾਂ।
State player, ਠੀਕ ਹੈ।
ਹਾਂਜੀ।
ਤੇ ਮੰਮੀ ਪਾਪਾ ਤੁਹਾਨੂੰ, ਜਿੱਦਾਂ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸੀ, ਕਈ ਮਾਪੇ ਅੱਜ ਕੱਲ੍ਹ ਇਹ ਕਹਿੰਦੇ ਆ ਕਿ ਸਾਡੇ ਬੱਚੇ ਪੜ੍ਹਾਈ ਦੇ ਉੱਤੇ ਪੂਰਾ ਫੋਕਸ ਰੱਖਣ, ਹੈ ਨਾ, ਕੰਪੀਟੀਸ਼ਨ ਦਾ ਜ਼ਮਾਨਾ ਹੈ, ਅੱਗੇ ਪ੍ਰਪਰੇਸ਼ਨ ਕਰਨ ਆਪਣੇ ਜਿਹੜੇ ਅੱਗੇ ਕੰਪੀਟੀਟਿਵ ਐਗਜ਼ਾਮ ਆ ਰਹੇ ਆ। ਤੁਹਾਨੂੰ ਤੁਸੀਂ ਕਿੱਦਾਂ ਟਾਈਮ ਕੱਢਦੇ ਹੋ ਵੀ ਰੋਜ਼ ਪ੍ਰੈਕਟਿਸ ਕਰਦੇ ਹੋ ਇੱਥੇ?
ਹਾਂਜੀ, ਮਤਲਬ ਪਹਿਲਾਂ ਸਕੂਲ ਜਾ ਕੇ, ਫਿਰ ਉਹ ਤੋਂ ਘਰ ਆ ਕੇ, ਮਤਲਬ ਥੋੜ੍ਹਾ ਰੈਸਟ ਕਰਕੇ, ਫਿਰ ਪ੍ਰੈਕਟਿਸ ਅਤੇ ਰਾਤ ਨੂੰ ਸਟੱਡੀ ਦੀ ਬੈਠਦੇ ਹਾਂ।
ਅੱਛਾ, ਫਿਰ ਰਾਤ ਹੁਣ ਜਾ ਕੇ ਹੁਣ ਸਟੱਡੀ ਵੀ ਕਰੋਗੇ ਫਿਰ ਰੈਸਟ ਕਰਕੇ?
ਹਾਂਜੀ। ਹਾਂਜੀ।
ਠੀਕ ਹੈ, ਠੀਕ ਹੈ। ਤੁਸੀਂ ਭੋਲੀਆਂ ਬੜੀਆਂ ਲੱਗਦੀਆਂ ਭੈਣਾਂ ਮੇਰੀਆਂ, ਛੋਟੀਆਂ ਛੋਟੀਆਂ, ਇਹ ਲੱਗਦੇ ਨਹੀਂ ਹੈਗੇ ਵੀ ਕਰਾਟੇ ਸਿੱਖਦੀਆਂ ਹੋਣੀਆਂ, ਪਰ ਜਦੋਂ ਹੁਣ ਖੇਡ ਰਹੀਆਂ ਸੀ ਫਿਰ ਪਤਾ ਲੱਗਿਆ ਵੀ ਇਹ ਤਾਂ ਬੜੀ ਖਤਰਨਾਕ ਹੈ। ਇੱਦਾਂ ਕਦੇ ਪੰਗਾ ਵੀ ਹੋਇਆ, ਕਦੇ ਕੁੱਟੇ ਵੀ ਹੈ ਕਿਸੇ ਨੂੰ ਫੜ ਕੇ?
ਨਹੀਂ, ਵੈਸੇ ਤਾਂ ਲੋੜ ਨਹੀਂ ਪਈ ਹੁਣ।
ਹਾਂ। ਅੱਛਾ, ਤੁਸੀਂ ਤੁਹਾਡੇ ਕੋਲ ਕਿਹੜੀ ਬੈਲਟ ਹੈ? ਵਾਈਟ ਬੈਲਟ ਹੈ। ਤੁਸੀਂ ਹੁਣ ਹੁਣ ਨਵੇਂ ਨਵੇਂ ਲੱਗੇ ਹੋ?
ਹਾਂਜੀ ਹਾਂ।
ਕਿੰਨਾ ਚਿਰ ਹੋ ਗਿਆ?
ਦੋ ਸਾਲ।
ਦੋ ਸਾਲ। ਦੋ ਸਾਲ ਤੋਂ ਵਾਈਟ ਬੈਲਟ ਤੇ ਹੀ ਹੋ, ਕੀ ਗੱਲ ਹੋ ਗਈ? ਹਾਂ।
ਪੇਪਰਸ ਵਗੈਰਾ ਆ ਗਏ ਸੀਗੇ, ਫਿਰ ਸਾਡਾ ਬੈਲ ਟੈਸਟ ਲੇਟ ਹੋਇਆ ਹੈ, ਹੁਣ ਜੂਨ 'ਚ ਹੋਵੇਗਾ ਬੈਲ ਟੈਸਟ ਸਾਡਾ ਫਿਰ।
ਅੱਛਾ ਅੱਛਾ, ਇਹਦਾ ਟੈਸਟ ਵੀ ਹੁੰਦਾ ਹੈ?
ਹਾਂਜੀ, ਹਾਰਡ ਵਾਰਮ ਅਪ, ਫਿਰ ਕਾਤਾ ਤੇ ਕੁਮਿਤੇ, ਮਤਲਬ ਨੋਰਮਲੀ ਸਾਰੀ ਚੀਜ਼ਾਂ ਦਾ ਫਿਰ ਕਰਵਾ ਕੇ ਅਗਰ ਪਾਸ ਹੋਣਾ ਹੁੰਦਾ ਤਾਂ ਠੀਕ ਹੈ, ਅਦਰਵਾਈਜ਼ ਸਾਡੇ ਕੋਚ ਅਗਰ ਪਾਸ ਕਰਨ ਤਾਂ ਹਾਰਡ ਪ੍ਰੈਕਟਿਸ ਦੇ ਕਾਰਨ ਕਈ ਵਾਰ ਹੁੰਦਾ ਕਿ ਲੋਸ ਕਰ ਦਿੰਦੇ ਆ, ਅਤੇ ਫਿਰ ਤਿੰਨ ਮਹੀਨਿਆਂ ਬਾਅਦ ਫਿਰ ਦੁਬਾਰਾ ਹੁੰਦਾ ਹੈ ਟੈਸਟ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੁ ਤੁਸੀਂ ਤੁਹਾਡੀ ਕੋਈ ਪੋਤੀ ਜੀ ਇੱਥੇ? ਹਾਂ,
ਪੋਤੀ ਤਾਂ ਕੈਨੇਡਾ ਗਈ ਜੀ।
ਕੈਨੇਡਾ ਗਈ।
ਹਾਂਜੀ।
ਤੇ ਇਹ ਵੀ ਤੁਹਾਡੀ ਪੋਤੀਆਂ ਵਰਗੀਆਂ ਹੀ ਆ?
ਇਹ ਵੀ ਪੋਤੀ ਆਈ, ਉਹ ਵੀ ਪੋਤੀ ਆਈ ਹੈ ਜੀ, ਇਹ ਵੀ ਪੋਤੀ ਆਈ ਹੈ।
ਹਾਂਜੀ ਹਾਂਜੀ ਹਾਂਜੀ। ਕਿ ਕਿਤੇ ਇਹ ਰੋਜ਼ ਪ੍ਰੈਕਟਿਸ ਕਰਦੀਆਂ ਇੱਥੇ?
हाँ जी, रोज करा जी।
ਕਿੱਦਾਂ ਲੱਗਦਾ ਜੀ? ਇੱਕ ਤੁਹਾਡਾ ਜ਼ਮਾਨਾ ਸੀਗਾ, ਇੱਕ ਇਹਨਾਂ ਦਾ ਜ਼ਮਾਨਾ।
इनका जमाना बहुत अच्छा लगा जी, इनका जमाना तो बहुत ठीक है जी।
ਹਾਂ
ਸਾਡਾ ਜਮਾਨਾ ਤਾਂ ਐਸਾ ਸਾਨੂੰ ਤਾਂ ਪਤਾ ਹੀ ਨਹੀਂ ਜੀ, ਸਾਨੂੰ ਤਾਂ ਕੋਈ ਪੰਜ ਤੇ ਹੀ ਪੜ੍ਹਾ ਕੇ ਅ, ਫਿਰ ਦੂਏ ਪਿੰਡ 'ਚ ਹੈ ਤੇ ਸਕੂਲ 'ਚ ਭੇਜਿਆ ਨਹੀਂ ਤਾਂ ਪੰਜ ਤੇ ਹੀ ਪੜ੍ਹਾ ਦਈਏ ਦੂਏ ਦੂਜੇ ਸਕੂਲ 'ਚ, ਫਿਰ ਕਹਿੰਦੇ ਬ- ਬਾਹਰ ਨਹੀਂ ਭੇਜਣੀ ਕੁੜੀਆਂ, ਬਾਹਰ ਨਹੀਂ ਭੇਜਣੀ ਕੁੜੀਆਂ।
ਹਾਂ ਜੇ ਹਾਂ ਹਾਂ
ਹੁਣ ਦੇਖ ਲੈ ਸਾਡੀ ਮੇਰੀ ਪੋਤਾ ਪੋਤੀ ਕੈਨੇਡਾ ਗਏ ਵੇ ਹੈ।
ਹਾਂ ਹਾਂ।
ਸਾਨੂੰ ਕੋਈ ਪੂਰਾ ਮੋਹ ਹੀ ਨਹੀਂ ਪੜ੍ਹਨ ਜਾਣ ਦੇ ਇਹਦਾ।
ਨਹੀਂ, ਜੇ ਤੁਹਾਨੂੰ ਕੋਈ ਸਿਖਾਵੇ ਕਰਾਟੇ ਹੁਣ ਸਿੱਖਣਾ ਚਾਹੋਗੇ ਤੁਸੀਂ?
ਸਿੱਖ ਲੈਂਗੇ, ਸਿਖਾਓ ਤੁਸੀਂ, ਸਿੱਖ ਲੈਂਗੇ।
ਕਹਿੰਦੇ ਦੇਖ ਲਓ, ਸਿਖਾਓਗੇ ਬੀਬੀ ਨੂੰ?
ਪਰ ਇਹ ਜੋ ਉਮਰ ਨਹੀਂ ਰਹੀ, ਸਿੱਖ ਤੋਂ ਲਏ।
ਹਾਂ
ਸੱਤਰ ਸਾਲ ਕੀ ਉਮਰ ਹੋ ਗਈ ਜਾਂ ਇਹ ਵੀ ਕੀ ਕਰਾਂ ਫਿਰ ਹੋਰ।
ਹਾਂ ਹਾਂ।
ਪਰ ਬੀਬੀ ਤੁਹਾਨੂੰ ਦੇਖ ਕੇ ਚੰਗਾ ਲੱਗ ਰਿਹਾ ਸੀ ਹੈ ਇੱਥੇ?
ਹਾਂ ਹਾਂ, ਤਾਂ ਹਾਂ, ਮੈंने ਕਿਹਾ ਕੌਣ ਖੜੇ ਪਤਾ ਨਹੀਂ, ਮੈਂ ਚੱਲ ਦੇਖ ਕੇ ਆਵਾਂ ਕਿ ਕੌਣ ਹੈ।
ਹਾਂ ਹਾਂ।
ਹੋਰ
ਬੀ- ਬੀ- ਬੀਬੀ ਕਹਿੰਦੀ ਵੀ ਮੈਨੂੰ ਮੌਕਾ ਨਹੀਂ ਮਿਲਿਆ ਬਚਪਨ ਵਿੱਚ।
ਹਾਂ ਹਾਂ, ਮੈਨੂੰ ਵੀ ਨਹੀਂ ਮਿਲਿਆ ਭਾਈ।
ਖੇ ਖੇਡਦੇ ਤਾਂ ਤੁਸੀਂ ਵੀ ਹੋਣੇ।
ਹਾਂ, ਤਾਂ ਬਿੱਟਰਾਂ ਖੇਲੇ ਕਰਦੇ ਜੀ, ਲੁਕ ਮਚਾਈ ਖੇਲੇ ਕਰਦੇ, ਬਿੱਟਰਾਂ ਖੇਲੇ ਕਰਦੇ,
ਬੇਟਾ ਖੇਲੇ ਕਰੇ ਸੀ।
ਹਾਂ,
ਪੀਰ ਪਲੰਗੜਾ ਖੇਲੇ ਕਰਦੇ ਦਰਖਤਾਂ ਪਰ ਚੜ੍ਹ ਕੇ।
ਹੁਣ ਦੇ ਨਿਆਣੇ ਨੂੰ ਤਾਂ ਪਤਾ ਨਹੀਂ ਹੋਣਾ ਪੀਲ ਪਲਾਂਗੜਾ ਕਿਆ ਹੁੰਦਾ।
ਇਹਨਾਂ ਨੂੰ ਇਹਨਾਂ ਨੂੰ ਪਤਾ ਹੀ ਨਹੀਂ ਹੁਣ,
ਇਹਨਾਂ ਨੂੰ ਕੋਈ ਪਤਾ ਨਹੀਂ ਹੈ, ਇਹਨਾਂ ਨੂੰ ਨੀ ਪਤਾ।
ਹਾਂ
ਹਾਂ, ਇਹਨਾਂ ਨੂੰ ਕਿਆ ਪਤਾ ਹੈ ਹਮਾਰੇ ਖੇਲਾਂ ਕਾ, ਇਹਨਾਂ ਨੂੰ ਨੀ ਪਤਾ, ਮਾਨੂੰ ਇਹਨਾਂ ਕਾ ਨਹੀਂ ਪਤਾ ਹੈ।
ਇਹਨਾਂ ਨੂੰ ਨਹੀਂ ਪਤਾ ਜੀ ਹੁਣ। ਹਾਂ ਪਤਾ ਹੈ
ਹਾਂ।
ਹਾਂ,
ਸਾਨੂੰ ਤਾਂ ਇਹ ਬਹੁਤ ਅੱਛੇ ਲਗਾ ਜੀ, ਅਸੀਂ ਕਰਾਟੇ ਖੇਲਦੇ ਬਹੁਤ ਚੰਗੇ ਲਗਾ ਆ, ਖੜ ਖੜ ਕੇ ਦੇਖ ਕੇ ਜਹਾਂ।
ਹਮ ਖੜ ਕੇ ਦੇਖ ਕੇ ਜਹਾਂ ਇਹਨਾਂ ਨੂੰ ਜਾਵਾਂ, ਰੋਜ਼ ਇਸ ਟਾਈਮ ਗੁਰਦੁਆਰੇ ਸਾਹਿਬ ਆਵਾਂ।
ਇਸ ਕੁੜੀ ਨੇ ਸਾਡੀ ਨੂੰ ਬੜੇ ਇਸ ਨੂੰ ਤਾਂ ਮੈਡਲ ਮਿਲੇ ਵੇ ਬਹੁਤ।
ਅੱਛਾ ਅੱਛਾ, ਆਏ।
ਇਹ ਹੈ ਛੋਟੀ ਜੀ ਕੱਦ ਵਾਲੀ ਹੈ, ਇਹ ਇਹ ਹੈ ਛੋਟੇ ਜਿਹੇ ਕੱਦ ਵਾਲੀ ਹੈ, ਪਰ ਜਿੱਤ ਕੇ ਬਹੁਤ ਆਵਾਜ਼।
ਹਾਂ ਹਾਂ ਹਾਂ। ਮੈਂ ਮੈਂ ਵੀ ਦੇਖ ਰਿਹਾ ਸੀਗਾ ਜੀ, ਮੈਂ ਕਿਹਾ ਜੀ ਇਹਨਾਂ ਦੀ ਸ਼ਕਲਾਂ ਤਾਂ ਬੜੀਆਂ ਭੋਲੀਆਂ ਹੈ, ਉਹਦਾ ਸਰੀਰ ਤੋਂ ਵੀ ਛੋਟਾ ਹੀ ਲੱਗਦੀ ਹੈ ਇਹ, ਪਰ ਜਦੋਂ ਹੁਣੀ ਪ੍ਰੈਕਟਿਸ ਕਰ ਰਹੇ ਸੀ ਇਹ ਤਾਂ ਘੁਮਾ ਘੁਮਾ ਕੇ ਲੱਤਾਂ ਮਾਰ ਰਹੀਆਂ ਸੀਗੀਆਂ।
ਹਾਂ, ਬਹੁਤ ਮੈਡਲ ਮਿਲੇ ਵੇ ਜੀ ਇਹਨੂੰ। ਹਾਂ ਜੀ, ਹਾਂ ਹਾਂ ਜੀ, ਇਹ ਤਾਂ ਬਹੁਤ ਹੈ ਜੀ, ਇਹਨਾਂ ਤੋਂ ਬਹੁਤ ਮੈਡਲ ਲਿਆਈ ਇਹ ਤਾਂ ਦੂਰ ਦੂਰ ਤੇ ਦਿੱਲੀ ਦੇ ਹੀ।
ਹਾਂ। ਅੱਛਾ ਜੀ, ਅੱਛਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ ਜੀ, ਇਹ ਤਾਂ ਬਹੁਤ ਮੈਡਲ ਲਿਆਈ ਹੈ। ਹਾਂ ਜੀ, ਹਾਂ।
ਉਹ ਤੁਸੀਂ ਆਓ ਇੱਧਰ, ਆਹ ਦੇਖੋ ਇੱਧਰ ਮੁੰਡੇ ਆ ਗਏ। ਆ ਦੇਖੋ, ਆ ਮੁੰਡੇ ਦੇਖੋ ਕੁਛ ਨਹੀਂ ਕਰਦੇ ਮੁੰਡੇ, ਆ ਦੌੜ ਗਏ। ਉਹ ਦੇਖੋ, ਉਹ ਵੀ ਦੌੜ ਗਿਆ। ਦੇਖੋ ਕੁੜੀਆਂ ਬੱਚੀਆਂ ਦੇਖੋ, ਇਹ ਘਰ ਦੇ ਕੰਮ ਵੀ ਸਿੱਖਦੀਆਂ, ਕਰਾਟੇ ਵਿੱਚ ਵੀ ਜਾ ਰਹੀਆਂ ਨਾ, ਸਾਰਾ ਕੁਝ ਕਰਦੀਆਂ। ਇਹ ਕੀ ਹੋ ਰਿਹਾ? ਇਹ ਮੁੰਡੇ ਤਾਂ ਦੌੜ ਜਾਂਦੇ ਆ ਤੇ ਮੁੰਡੇ ਨਹੀਂ ਸਿੱਖਦੇ?
ਬੋਇਜ਼ ਹੈਗੇ ਨੇ, ਮੇਰੇ ਖੁਦ ਦੇ ਬ੍ਰਦਰ ਵੀ ਮਤਲਬ ਗੇਮਸ 'ਚ ਹੀ ਨੇ, ਛੋਟੇ ਵਾਲਾ ਵੀ ਹੁਣ ਗੇਮ 'ਚ ਹੀ ਹੈ।
ਅੱਛਾ ਜੀ,
ਮਤਲਬ ਫਿਰ ਉਹਨਾਂ ਨੂੰ ਮਤਲਬ ਆਪਦੇ ਅਲੱਗ ਅਲੱਗ ਗੇਮਸ ਜਿਹਨਾਂ ਨੂੰ ਜੋ ਪਸੰਦ ਹੈ ਉਹ ਮੰਮਾ ਜੋ ਵੀ ਕਰਾਉਂਦੇ।
ਅੱਛਾ। ਕੀ ਕੀ ਲੱਗਦਾ ਸਿੰਸੀਅਰਿਟੀ ਦੀ ਕਮੀ ਹੁੰਦੀ ਹੈ ਮੁੰਡਿਆਂ ਦੇ ਵਿੱਚ?
ਨਹੀਂ ਨਹੀਂ, ਮਤਲਬ ਸਾਡੇ ਸੀਨੀਅਰਸ ਵੀ, ਮਤਲਬ ਸਾਡੇ ਤੋਂ ਜ਼ਿਆਦਾ ਸੀਨੀਅਰਸ ਹੈ ਅਕੈਡਮੀ 'ਚ ਵੀ ਬੋਇਜ਼ ਜ਼ਿਆਦਾ ਨੇ ਨੋਰਮਲੀ।
ਠੀਕ ਹੈ ਜੀ, ਠੀਕ ਹੈ,
ਅਤੇ ਮਤਲਬ ਚੰਡੀਗੜ੍ਹ ਬੈਨੀਫਿਟ ਬਹੁਤ ਜ਼ਿਆਦਾ ਗੇਮ ਦਾ ਤੋਂ ਹੁੰਦਾ ਕਿ ਕਈ ਮਤਲਬ ਪੈਰੈਂਟਸ ਕਰਵਾਉਂਦੇ ਆ ਬੈਨੀਫਿਟ ਲਈ, ਸਟੱਡੀ ਵੀ ਬੈਨੀਫਿਟ ਲਈ ਕਿ ਜੋਬ ਮਿਲੇਗੀ ਇਹ ਵੋ, ਅਤੇ ਹੁੰਦਾ ਕਿ ਚਲੋ।
ਠੀਕ ਹੈ, ਠੀਕ ਹੈ, ਠੀਕ ਹੈ। ਹੂੰ, ਸੈਲਫ ਡਿਫੈਂਸ ਆਪਣੀ ਜ਼ਿੰਦਗੀ ਦੇ ਲਈ ਵੀ ਬਹੁਤ ਜ਼ਰੂਰੀ ਹੈ ਨਾ। ਤੇ ਮੈਂ ਇਸ ਵਕਤ ਅ, ਬੂਟਾ ਸਿੰਘ ਵਾਲਾ ਪਿੰਡ ਦੇ ਵਿੱਚ ਮੌਜੂਦ ਹਾਂ। ਇੱਥੇ ਅਸਥਾਨ ਹੈ ਸਿੰਘ ਸ਼ਹੀਦਾਂ ਦਾ, ਜਿੱਥੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਜੰਗ ਲੜੀ ਸੀ, ਜਦੋਂ ਕਹਿੰਦੇ ਕਿ ਇਸ ਇਲਾਕੇ ਦੇ ਪੰਡਤਾਂ ਨੇ ਆ ਕੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਫਰਿਆਦ ਕੀਤੀ। ਅਸਲ ਦੇ ਵਿੱਚ ਕਹਿੰਦੇ ਆ ਕਿ ਜੇ ਥੋੜ੍ਹਾ ਜਿਹਾ ਇਤਿਹਾਸ ਵੱਲ ਅਸੀਂ ਜਾਈਏ, ਸਤਾਰਾਂ ਸੌ ਦਸ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨਾਂਦੇੜ ਤੋਂ ਚੱਲਦੇ ਹੋਏ ਜਦੋਂ ਅ, ਮੁਗਲਾਂ ਨੂੰ ਸੋਧਦੇ ਹੋਏ ਸੰਢੋਰਾ ਸਮਾਣਾ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਪਹੁੰਚੇ, ਯਾਨੀ ਕਿ Banur ਦੇ ਇਲਾਕੇ ਦੇ ਵਿੱਚ ਜਿੱਥੇ ਇਹ ਪਿੰਡ ਮੌਜੂਦ ਹੈ। ਇੱਥੇ ਕਹਿੰਦੇ ਕਿ ਇਲਾਕੇ ਦੇ ਪੰਡਤਾਂ ਨੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਰਿਆਦ ਕੀਤੀ ਕਿ ਇੱਥੇ ਸਾਨੂੰ ਮੁਗਲ ਤੰਗ ਕਰਦੇ ਨੇ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੰਘਾਂ ਸ਼ਹੀਦਾਂ ਦੇ ਨਾਲ, ਜੋ ਉਹਨਾਂ ਦੇ ਨਾਲ ਸ਼ੂਰਬੀਰ ਸਨ, ਉਹਨਾਂ ਨੂੰ ਲੈ ਕੇ ਫਿਰ ਮੁਗਲਾਂ ਦੇ ਨਾਲ ਲੜਾਈ ਕੀਤੀ ਤੇ ਫਿਰ ਉਸ ਲੜਾਈ ਦੇ ਵਿੱਚ ਮੁਗਲਾਂ ਦਾ ਸੋਧਾ ਲਾਇਆ ਤੇ ਉਸ ਲੜਾਈ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋ ਗਏ ਸੀ, ਉਹਨਾਂ ਦਾ ਜਿਹੜਾ ਸੰਸਕਾਰ ਸੀ ਸੀ ਉਹਨਾਂ ਦੇ ਪਵਿੱਤਰ ਸਰੀਰਾਂ ਦਾ, ਉਹ ਇਸ ਸਥਾਨ ਦੇ ਉੱਤੇ ਕੀਤਾ ਸੀ। ਤੇ ਇਹ ਬੱਚੀਆਂ ਉਸ ਸਥਾਨ ਦੇ ਬਾਹਰੀ ਜਿਹੜੀ ਜਗ੍ਹਾ ਬਣੀ ਹੋਈ ਹੈ ਉੱਥੇ ਪ੍ਰੈਕਟਿਸ ਕਰ ਰਹੀਆਂ ਸੀ। ਮੇਰੇ ਮਾਈਂਡ ਦੇ ਵਿੱਚ ਇੱਕਦਮ ਗੱਲ ਆਈ ਜਦੋਂ ਮੈਂ ਇਹਨਾਂ ਨੂੰ ਦੇਖਿਆ ਕਿ ਇਹ ਵੀ ਉਸੇ ਹੀ ਪਿਰਤ ਦੇ ਉੱਤੇ ਚੱਲ ਰਹੀਆਂ ਨੇ ਜਿਸ ਪਿਰਤ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਾਇਆ ਸੀ, ਜਿਸ ਪਿਰਤ ਨੂੰ ਸਾਡੇ ਸਿੰਘਾਂ ਸ਼ਹੀਦਾਂ ਨੇ ਅੱਗੇ ਤੋਰਿਆ ਕਿ ਚੱਲ ਕੇ ਆਈ ਨੂੰ ਦੇਗ ਪੱਕੀ ਹੈ ਤੇ ਚੜ੍ਹ ਕੇ ਆਈ ਨੂੰ ਤੇਗ ਪੱਕੀ ਮਿਲਦੀ ਹੈ। ਇਸ ਸਥਾਨ ਬਾਰੇ ਕਿੱਦਾਂ ਫੀਲ ਹੁੰਦਾ ਤੁਹਾਨੂੰ ਕਿ ਤੁਸੀਂ ਐਡੇ ਮਹਾਨ ਇਤਿਹਾਸਕ ਸਥਾਨ ਦੇ ਨਾਲ ਜਿਹੜਾ ਤੁਹਾਡਾ ਪਿੰਡ ਜੁੜਿਆ ਹੋਇਆ?
ਇੱਥੇ ਮਤਲਬ ਪ੍ਰਾਊਡ ਫੀਲ ਹੁੰਦਾ ਕਿ ਜਿਵੇਂ ਮਤਲਬ ਗੁਰਦੁਆਰਾ ਸਾਹਿਬ ਜਦੋਂ ਆਉਂਦੇ ਸ਼ਾਮ ਨੂੰ, ਇੱਥੇ ਬੜੀ ਰੌਣਕਾਂ ਰਹਿੰਦੀਆਂ ਅਤੇ ਮਤਲਬ ਸ਼ਾਮ ਨੂੰ ਇੱਥੇ ਪਾਠ ਵਗੈਰਾ ਜਦੋਂ ਬਾਬਾ ਜੀ ਬੋਲਦੇ ਆ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਦਾ ਹੀ ਨਾਂ ਨਿਕਲਦਾ ਇੱਥੇ।
ਹੂੰ ਹਾਂ
ਅਤੇ ਪੂਰਨਮਾਸ਼ੀ ਵਾਲੇ ਦਿਨ ਕੋਈ ਮਤਲਬ ਮੇਨ ਪ੍ਰੋਗਰਾਮ ਇੱਥੇ ਹੁੰਦਾ ਅਤੇ ਸਾਰੀ ਸੰਗਤ ਇੱਥੇ ਆਉਂਦੀ ਹੈ। ਦੂਰ ਦੂਰ ਦੇ ਪਿੰਡ ਵੀ ਇੱਥੇ ਮਤਲਬ ਮੱਥਾ ਟੇਕਣ ਆਉਂਦੇ ਹੈ।
ਠੀਕ ਹੈ।
ਅਤੇ ਨਿਹਾਲ ਸਾਹਿਬ ਸ ਢਾਈ ਵਜੇ ਸਵੇਰ ਦੇ ਇੱਥੇ ਨਲਾਏ ਜਾਂਦੇ ਹੈ।
ਅੱਛਾ, ਸਵੇਰੇ ਤੜਕੇ ਢਾਈ ਵਜੇ?
ਹਾਂ, ਤੜਕੇ ਅਤੇ ਬਹੁਤ ਸੰਗਤ ਆਈ ਹੁੰਦੀ ਹੈ ਸਵੇਰੇ ਸਵੇਰੇ ਵੀ ਇੱਥੇ।
ਅੱਛਾ ਜੀ।
ਇਹ ਨੋਰਮਲੀ ਇੱਥੇ ਹੁੰਦੀਆਂ ਨੇ, ਸੇਵਾ ਦੇ ਲਈ ਆਉਂਦੇ ਆ।
ਅੱਛਾ ਜੀ।
ਰਾਤ ਨੂੰ ਵੀ ਮਤਲਬ ਜਿੰਨੇ ਦਿਨ ਵੀ ਇੱਥੇ ਰਹਿੰਦਾ ਸਾਰੀ ਚੀਜ਼ਾਂ।
ਠੀਕ ਹੈ,
ਫਿਰ ਇੱਥੇ ਮਤਲਬ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ। ਕਈ ਵਾਰ ਤਾਂ ਇੰਨੀ ਭੀੜ ਹੁੰਦੀ ਹੈ, ਖੜ੍ਹਨ ਦੀ ਜਗ੍ਹਾ ਵੀ ਨਾ ਮਿਲੇ।
ਠੀਕ ਹੈ। ਅੱਛਾ ਜੀ।
ਬਹੁਤ ਭੀੜ ਰਹਿੰਦੀ ਹੈ ਇੱਥੇ।
ਠੀਕ ਹੈ, ਠੀਕ ਹੈ ਜੀ। ਮੈਨੂੰ ਭਾਈ ਸਾਹਿਬ ਇੱਥੇ ਦੱਸਦੇ ਸੀਗੇ, ਕਹਿੰਦੇ ਇੱਥੇ ਅਖੰਡ ਪਾਠ ਸਾਹਿਬ ਦੀ ਜਿਹੜੀ ਲੜੀ ਚੱਲ ਰਹੀ ਹੈ ਪੂਰਨਮਾਸ਼ੀ ਨੂੰ, ਤਾਂ ਉਹਦੀ ਜਿਹੜੀ ਬੁਕਿੰਗ ਹੈ, ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਉਹਦਾ ਪੰਜ ਸਾਲ ਬਾਅਦ ਨੰਬਰ ਆਉਂਦਾ, ਇੰਨੀ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਤੁਸੀਂ ਜਾਣਦੇ ਹੋ ਜੀ ਇਸ ਸਥਾਨ ਦਾ ਇਤਿਹਾਸ ਕੀ ਹੈ?
ਹਾਂਜੀ।
ਹਾਂ,
ਇੱਥੇ ਜਿੰਨੇ ਵੀ ਸੀ ਮਤਲਬ ਗੁਰੂ ਬੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜਿੰਨੇ ਵੀ ਸਿੰਘ ਸੀ, ਉਹਨਾਂ ਦਾ ਸੰਸਕਾਰ ਇੱਥੇ ਕੀਤਾ ਗਿਆ ਸੀ।
ਤੁਸੀਂ ਵੀ ਸੁਣਿਆ ਹੋਣਾ ਕਿ ਪਹਿਲਾਂ ਬੱਚਿਆਂ ਨੂੰ ਇੰਨੇ ਮਾਪੇ ਐਪਰੀਸ਼ੀਏਟ ਨਹੀਂ ਕਰਦੇ ਸੀ, ਹੈ ਨਾ, ਗੇਮਸ ਵੱਲ ਜਾਂ ਹੋਰ ਚੀਜ਼ਾਂ ਵੱਲ। ਸਿਰਫ ਕਹਿੰਦੇ ਸੀ, ਪਹਿਲਾਂ ਤਾਂ ਖੈਰ ਪੜ੍ਹਾਈ ਨੂੰ ਵੀ ਕਹਿੰਦੇ ਸੀ ਕਿ ਬਾਤ ਦਸਵੀਂ ਕਰ ਲਈ ਬਹੁਤ ਹੈ, ਹੈ ਨਾ। ਤੁਹਾਨੂੰ ਤੁਹਾਡੇ ਮਾਪੇ ਕਿ ਕਿੱਦਾਂ ਕਿ ਇਸ ਚੀਜ਼ ਨੂੰ ਲੈ ਕੇ ਐਪਰੀਸ਼ੀਏਟ ਕਰਦੇ ਆ, ਕਿੰਨਾ ਕੁ ਤੁਹਾਡਾ ਤੁਹਾਡੇ ਨਾਲ ਸਪੋਰਟ ਕਰਦੇ ਆ?
ਕਰਦੇ ਨੇ, ਮਤਲਬ ਪਾਪਾ ਤਾਂ ਕਹਿੰਦੇ ਨੇ ਕਿ ਹਾਂ ਤੂੰ ਵਧੀਆ ਹੈ, ਮਤਲਬ ਕਰਦੀ ਰਹਿ, ਮੈਂ ਤੇਰੇ ਨਾਲ ਖੜ੍ਹਾ ਹਮੇਸ਼ਾ, ਅਤੇ ਮੰਮਾ ਵੀ ਅਤੇ ਬ੍ਰਦਰ ਵੀ ਫੁੱਲ ਸਪੋਰਟ 'ਤੇ ਖੜ੍ਹਿਆ ਨਾਲ। ਸੀ ਮਤਲਬ ਮੈਂ ਟੀਚਰ ਸੀਗੇ, ਉਹਨਾਂ ਨੂੰ ਸਕੂਲ ਸਾਡੇ ਔਫਰ ਆਇਆ ਸੀਗਾ ਕਿ ਹਾਂ ਤੁਸੀਂ ਆਪਣੀ ਕੁੜੀਆਂ ਦਾ ਮਤਲਬ ਕਰਵਾਓ, ਅਤੇ ਫਿਰ ਸਾਡੇ ਬੁਲਾਏ ਗਏ ਇੱਥੇ ਕੋਚ, ਅਤੇ ਉਦੋਂ ਮਤਲਬ ਸਾਡਾ ਹੋਇਆ ਕਿ ਹਾਂ ਅਸੀਂ ਗੇਮ ਕਰਨੀ ਹੈ।
ਅੱਛਾ, ਠੀਕ ਹੈ। ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਬਹੁਤ ਬਹੁਤ ਧੰਨਵਾਦ ਸਾਰੀਆਂ ਮੇਰੀਆਂ ਭੈਣਾਂ ਨੂੰ, ਮੇਰੇ ਵੱਲੋਂ ਬਹੁਤ ਬਹੁਤ ਦੁਆਵਾਂ, ਪਿਆਰ, ਸਤਿਕਾਰ। ਥੋੜ੍ਹੇ ਇਕੱਠੇ ਹੋ ਜਾਓ ਆਪਾਂ, ਤਾਂ ਕਿ ਸਾਰਿਆਂ ਦੀ ਫੋਟੋ ਇੱਕ ਵਾਰੀ ਇਕੱਠੇ ਦਿਖਾ ਦਈਏ, ਤਾਂ ਕਿ ਸਾਰੇ ਤੁਹਾਨੂੰ ਕੈਮਰੇ ਦੇ ਰਾਹੀਂ ਵੀ ਦੁਆਵਾਂ ਦੇਣ। ਸੋ ਇਸ ਸਥਾਨ ਦੇ ਉੱਤੇ ਵੀ ਆਏ ਤੁਸੀਂ, Banur ਮੇਨ ਰੋਡ ਦੇ ਉੱਤੇ ਇਹ ਸਥਾਨ ਹੈ, ਇੱਥੇ ਆ ਕੇ ਦਰਸ਼ਨ ਵੀ ਕਰਿਓ। ਬੜਾ ਪਵਿੱਤਰ ਮਹਾਨ ਇਤਿਹਾਸਕ ਸਥਾਨ ਹੈ। ਤੇ ਇਹ ਜਿਹੜਾ ਪਿੰਡ ਹੈ, ਪਿੰਡ ਵੀ ਬਹੁਤ ਸੋਹਣਾ। ਇੱਕ ਪਾਸੇ ਪਿੰਡ ਦੇ ਵਿੱਚ ਜਿੱਥੇ ਕੋਠੀਆਂ ਬਣੀਆਂ ਹੋਈਆਂ, ਜਿੱਥੇ ਇਮਾਰਤਾਂ ਬਹੁਤ ਸੋਹਣੀਆਂ ਨੇ, ਉੱਥੇ ਪਿੰਡ ਵਾਲਿਆਂ ਨੇ ਪੇੜ ਪੌਦਿਆਂ ਨੂੰ ਵੀ ਸੰਭਾਲ ਕੇ ਰੱਖਿਆ ਹੋਇਆ। ਨਹੀਂ ਤਾਂ ਅਸੀਂ ਆਮ ਤੌਰ ਦੇ ਉੱਤੇ ਵੇਖਦੇ ਹਾਂ ਕਿ ਅੱਜ ਕੱਲ੍ਹ ਗਰਮੀਆਂ ਦੇ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਰੌਸ਼ਨੀ ਚੌਂਦਕ ਪੈਂਦੀ ਹੈ ਤੇ ਸਿਰਫ ਔਰ ਸਿਰਫ ਚਿੱਟੀ ਸਫੇਦੀ ਨਜ਼ਰ ਆਉਂਦੀ ਹੈ, ਪਰ ਇਸ ਪਿੰਡ ਦੇ ਲੋਕਾਂ ਨੇ ਪੇੜ ਪੌਦੇ ਵੀ ਸੰਭਾਲੇ ਹੋਏ ਆ ਤੇ ਇੱਥੋਂ ਦੀਆਂ ਬੱਚੀਆਂ ਨੂੰ ਵੀ ਸੰਭਾਲਿਆ ਹੋਇਆ ਤੇ ਚੰਗੇ ਸੰਸਕਾਰ ਵੀ ਦਿੱਤੇ ਹੋਏ ਆ। ਜਿੱਥੇ ਨਾਮ ਬਾਣੀ ਦੇ ਨਾਲ ਵੀ ਬੱਚੀਆਂ ਜੁੜੀਆਂ ਹੋਈਆਂ ਨੇ, ਇਤਿਹਾਸ ਵੀ ਪਤਾ, ਉੱਥੇ ਕਰਾਟੇ ਵੀ ਕਰਦੀਆਂ ਨੇ, ਉੱਧਰ ਵੀ ਬੱਚੀਆਂ ਆ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਇਹਨਾਂ ਬੱਚਿਆਂ ਨੂੰ ਪਿਆਰ ਸਤਿਕਾਰ ਦਿਓ ਤੇ ਐਂਡ ਦੇ ਵਿੱਚ ਤੁਸੀਂ ਫਤਿਹ ਬੁਲਾ ਦੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।